ਹਾਂਜੀ, ਬੱਬੂ ਮਾਨ ਨੂੰ ਮਿਲਣ ਆਏ ਜੀ। ਕੌਣ ਕੌਣ ਆਇਆ ਜੀ ਬੱਬੂ ਮਾਨ ਨੂੰ ਮਿਲਣ ਜੀ? ਹੱਥ ਖੜੇ ਕਰ ਦਿਓ ਜੀ। ਵਾਹ ਜੀ ਵਾਹ, ਬੱਬੂ ਮਾਨ ਦੇ ਕੱਟੜ ਫੈਨ ਹੈ ਜੀ, shaunki sardar ਜੀ ਹੈ।
ਕੱਟੜ ਪੂਰੇ ਹਾਂਜੀ ਹਾਂਜੀ।
ਵਾਹ ਜੀ ਵਾਹ। ਫਿਰ ਐ ਦੱਸੋ, ਬੱਬੂ ਮਾਨ ਦਾ ਗੀਤ ਸਭ ਤੋਂ ਮਸ਼ਹੂਰ ਕਿਹੜਾ ਜੀ?
ਮਸ਼ਹੂਰ ਸਾਰੇ ਮਸ਼ਹੂਰ ਭਾਜੀ।
ਇੱਕ ਇੱਕ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੈ।
ਸਾਡੇ ਹਸ਼ਰ। ਹਾਂਜੀ।
ਹਸ਼ਰ ਗਾ ਕੇ ਸੁਣਾਓ।
ਅੱਜ ਦਿਨ ਹਸ਼ਰ ਦਾ, ਕੱਲ ਮੈਂ ਨਹੀਂ ਰਹਿਣਾ, ਜੇ ਲਾਈ ਯਾਰੀ ਮੁੱਲ ਮੋੜਨਾ ਪੈਣਾ।
ਹੂੰ ਹੂੰ
ਅੱਜ ਦਿਨ ਹਸ਼ਰ ਦਾ, ਕੱਲ ਮੈਂ ਨਹੀਂ ਰਹਿਣਾ, ਜੇ ਲਾਈ ਯਾਰੀ ਮੁੱਲ ਮੋੜਨਾ ਪੈਣਾ। ਤੂੰ ਅੱਗੇ ਵਧਿਆ ਤੇਰਾ ਕੱਖ ਨਹੀਂ ਜਾਣਾ, ਮੈਂ ਪਿੱਛੇ ਹਟਿਆ ਮੇਰਾ ਕੱਖ ਨਹੀਂ ਰਹਿਣਾ। ਅੱਜ ਦਿਨ ਹਸ਼ਰ ਦਾ, ਕੱਲ ਮੈਂ ਨਹੀਂ ਰਹਿਣਾ, ਜੇ ਲਾਈ ਯਾਰੀ ਮੁੱਲ ਮੋੜਨਾ ਪੈਣਾ।
ਵਾਹ ਜੀ ਵਾਹ, ਜ਼ੋਰਦਾਰ ਤਾੜੀਆਂ ਜੀ, ਕਮਾਲ ਕਰਤਾ ਜੀ। ਦੇਖੋ ਜੀ, ਆ ਹੈ ਜੀ ਕੱਟੜ ਫੈਨ ਜੀ ਬੱਬੂ ਮਾਨ ਦੇ ਜੀ। ਗੱਲਬਾਤ ਕਰਦੇ ਆ। ਭਾਜੀ, ਨਾਂ ਕੀ ਤੁਹਾਡਾ ਜੀ?
ਮੇਰਾ ਜਵਾਹਰ ਸਿੰਘ ਜੀ।
ਜਵਾਹਰ ਸਿੰਘ, ਕਿੱਥੋਂ ਆਏ ਜੀ ਤੁਸੀਂ?
ਰੋਪੜੋਂ ਜੀ ਭਾਜੀ।
ਰੋਪੜੋਂ ਆਏ। ਖਾਸ ਤੌਰ ਤੇ ਅੱਜ ਪਤਾ ਕਿ shaunki sardar film ਦੇ ਲਈ ਆ ਰਹੇ ਜੇ ਆਰ ਥੀਏਟਰ ਰੋਪੜ ਦੇ ਵਿੱਚ ਜੀ। ਕਮਾਲ ਦੀ ਗੱਲ ਹੈ। ਹੋਰ ਕਿਹੜਾ ਕਿਹੜਾ ਫੈਨ ਹੈ ਜੀ ਬੱਬੂ ਮਾਨ ਦਾ ਜੀ? ਇੱਧਰ ਵੀ ਗੱਲ ਕਰਦੇ। ਹਾਂਜੀ, ਕੀ ਹਾਲ ਚਾਲ ਹੈ? ਨਾਂ ਕੀ ਤੁਹਾਡਾ ਜੀ?
ਵਧੀਆ ਵਧੀਆ, ਲਵਦੀਪ ਸਿੰਘ।
ਆ ਫੋਟੋ ਤੇ ਪਾਇਓ ਕੈਮਰਾ ਜੀ, ਬੱਬੂ ਮਾਨ ਸਾਹਿਬ ਦੀ ਫੋਟੋ ਤੇ। ਹਾਂ, ਨਾਂ ਕੀ ਤੁਹਾਡਾ ਜੀ?
ਲਵਦੀਪ ਸਿੰਘ ਜੀ।
ਲਵਦੀਪ ਸਿੰਘ, ਕਮਾਲ ਦੀ ਗੱਲ ਹੈ। ਫਿਰ ਆ ਰਹੇ ਭਾਜੀ, ਪੰਜ ਸੱਤ ਮਿੰਟ ਚ ਆ ਰਹੇ।
ਹਾਂਜੀ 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 ਹਾਂਜੀ।
ਪਹਿਲਾਂ ਮਿਲੇ ਉਹਨਾਂ ਨੂੰ ਕਦੀ?
ਨਹੀਂ ਜੀ, ਪਹਿਲੀ ਵਾਰੀ ਮਿਲਣਾ ਬਾਈ ਨੂੰ ਜੀ।
ਪਹਿਲੀ ਵਾਰੀ ਮਿਲਣਾ ਆ?
ਹਾਂਜੀ, ਪਹਿਲੀ ਵਾਰੀ ਮਿਲਣਾ।
ਬਾਂਹ ਖੜੀ ਕਰਕੇ ਗੱਲ, ਪਹਿਲੀ ਵਾਰ ਮਿਲਣਾ। ਹਾਂ, ਪਹਿਲੀ ਵਾਰ ਮਿਲਣਾ, ਬਹੁਤ ਜ਼ਬਰਦਸਤ ਕੰਮ ਹੈ। ਮੈਂ ਕਹਿੰਦਾ shaunki sardar film ਜਿਹੜੀ ਦੇਖੀ ਕਿ ਨਹੀਂ ਤੁਸੀਂ ਪਹਿਲਾਂ?
ਇਹ ਇੱਕ ਵਾਰੀ ਦੇਖ ਲਈ, ਦੂਈ ਵਾਰੀ ਦੇਖਣੀ ਹੈ ਜੀ।
ਕਿੰਨੀ ਵਾਰ ਦੇਖਣੀ ਹੁਣ?
ਇੱਕ ਵਾਰੀ ਹੋਰ, ਦੋ ਤਿੰਨ ਵਾਰੀ ਹੋਰ ਦੇਖਾਂਗੇ।
ਦੋ ਤਿੰਨ ਵਾਰੀ ਫੱਟੇ ਚੱਕ ਦੇਣੇ ਆ।
ਹਾਂਜੀ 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 ਹਾਂਜੀ।
ਵਧੀਆ ਲੱਗਦਾ ਬੱਬੂ ਮਾਨ ਹੈ?
ਹਰੇਕ ਸ਼ੋਅ 'ਚ ਜਾਂਦੇ ਬਾਈ ਦੀ।
ਅੱਛਾ, ਬਾਈ ਦੇ ਹਰੇਕ ਸ਼ੋਅ 'ਚ ਜਾਂਦੇ।
ਹਾਂਜੀ।
ਕਿਹੜਾ ਕਿਹੜਾ ਸ਼ੋਅ ਦੇਖਿਆ ਤੁਸੀਂ?
ਸਰਸਾ ਨੰਗਲ ਜੀ, ਬੱਲੋ ਮਾਜਰੇ, ਰੁੜਕੇ, ਮੁੱਲਾਂਪੁਰ ਦਾਖਾਂ।
ਹੂੰ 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 ਜੀ। ਲਓ ਜੀ, ਬੱਬੂ ਮਾਨ ਸਾਹਿਬ ਆ ਤੁਹਾਡੇ ਫੈਨ ਹੈ ਜੀ। ਦੇਖੋ ਜੀ, ਜ਼ਬਰਦਸਤ ਜੀ। ਤੇ ਆ ਹੈ ਗੱਲ ਜੀ, ਤੁਹਾਡੀ ਉਡੀਕ ਕਰ ਰਹੇ ਹੈ ਜੇ ਆਰ ਥੀਏਟਰ ਰੋਪੜ ਦੇ ਵਿੱਚ ਜੀ। ਇੱਧਰ ਆਪਾਂ ਗੱਲਾਂ ਬਾਤਾਂ ਕਰਦੇ ਆ, ਇੱਧਰ ਵੀ ਹੈਗੇ ਜੀ। ਭੱਜਿਓ ਨਾ ਜੀ, ਹੁਣ ਜਾਇਓ ਨਾ। ਹਾਂ, ਨਾਂ ਕੀ ਤੁਹਾਡਾ ਜੀ?
ਜਸ਼ਨ ਸਿੰਘ ਹੈ ਜੀ।
ਜਸ਼ਨ ਸਿੰਘ, ਬੱਬੂ ਮਾਨ ਜੀ ਦੇ ਫੈਨ ਹੈ।
ਹਾਂਜੀ ਹਾਂ।
ਜ਼ਬਰਦਸਤ।
ਹਾਂਜੀ ਹਾਂ।
shaunki sardar ਦੇਖ ਲਈ?
ਹਾਂਜੀ ਹਾਂ।
ਕੈਸੀ ਹੈ ਫਿਲਮ?
ਵਧੀਆ ਫਿਲਮ ਆ ਜੀ।
ਕਹਿ ਦੋ ਲੋਕਾਂ ਨੂੰ ਕਿ ਦੇਖਣ ਆਓ ਜੀ।
ਦੇਖਣ ਆਓ ਜੀ।
ਹਾਂ, ਰੋਲ ਕਿੱਦਾਂ ਦਾ ਬੱਬੂ ਮਾਨ ਸਾਹਿਬ ਦਾ?
ਵਧੀਆ ਜੀ ਵਧੀਆ।
ਪੱਗ ਪੁੱਗ ਬੜੀ ਜ਼ਬਰਦਸਤ ਬੰਨੀ ਹੈ, ਪੱਗ 'ਚ ਐਨ ਟਸ਼ਨ ਪੂਰਾ ਆਇਆ ਉਹਨਾਂ ਦਾ।
ਜ਼ਬਰਦਸਤ ਹੈ ਜੀ, ਵਧੀਆ ਲੱਗਦੀ। ਹਾਂਜੀ ਹਾਂਜੀ।
ਹੂੰ ਉਹ ਕੋਈ ਇਹਨਾਂ ਨੇ ਗੀਤ, ਆਇਓ ਜੀ ਨੇੜੇ ਜਿਹੇ ਨੂੰ ਆਇਓ ਜੀ। ਇਹਨਾਂ ਨੇ ਗੀਤ ਕੁਝ ਸੁਣਾਇਆ, ਤੁਸੀਂ ਵੀ ਸੁਣਾ ਦਿਓ ਕੁਝ।
ਨਹੀਂ ਜੀ ਨਹੀਂ, ਆਪਾਂ ਨੂੰ
ਕੋਈ ਗਾਣਾ ਗੀਤ ਦਾ ਬੋਲ ਹੀ ਦੱਸ ਦਿਓ।
ਨਹੀਂ, ਉਹ ਮੁ- ਮੁੰਡੇ ਨੂੰ ਪੁੱਛ ਲਈਦੇ, ਆਪਾਂ ਕਦੇ ਗਾਇਆ ਨਹੀਂ ਹੈਗਾ ਜੀ।
ਆਹ ਸ਼ਰਮਾ ਗਿਆ। ਅੱਛਾ, ਗਾਇਆ ਨਹੀਂ ਕਦੀ?
ਹਾਂ ਜੀ ਹਾਂ, ਸੁਣਦੇ ਹਾਂ ਜੀ।
ਇਹਨਾਂ ਤੋਂ ਸੁਣੀਏ। ਕਹਿ ਦਿਓ ਇਹਨਾਂ ਨੂੰ ਇੱਕ ਹੋਰ ਸੁਣਾ ਦਿਓ, ਇੱਕ ਵੀਰੇ ਹੋਰ ਸੁਣਾ ਦੇ ਜੀ।
ਸੁਣਾ ਦੇ ਵੀਰੇ ਯਾਰ, ਵਧੀਆ
ਹਾਂਜੀ, ਸੁਣਾ ਦਿਓ, ਚੱਕ ਦੋ ਫੱਟੇ ਜੀ। ਆ ਲਓ ਜੀ, ਗਾਣਾ ਸੁਣੋ। ਇੱਧਰ ਨੂੰ ਆ ਜਾਓ ਜੀ। ਉਹ ਫੈਨ ਸਾਹਿਬ, ਤੁਸੀਂ ਇੱਧਰ ਆਓ, ਤੁਸੀਂ ਕੈਮਰੇ ਤੇ ਆਣਾ ਯਾਰ, ਆਹ ਭੱਜੀ ਜਾਂਦੇ ਤੁਸੀਂ।
ਆ ਜਾ ਆ ਜਾ ਬਾਈ, ਇੱਧਰ ਆ ਜਾ।
ਹੁਣ ਬਾਈ ਸੁਣਾਉਂਗਾ।
ਹਾਂ ਬਾਈ ਜੀ, ਤੁਸੀਂ ਵੀ ਸੁਣਾਉਂਦੇ ਆ?
ਪਹਿਲਾਂ ਇਹ ਸੁਣਾ ਦੂੰਗੇ, ਫਿਰ ਤੁਸੀਂ ਸੁਣਾ ਦਿਓ। ਸੁਣਾਓ ਜੀ। ਹਾਂਜੀ, ਬੋਲੋ ਜੀ। ਹੂੰ ਹਾਂਜੀ, ਲਾ ਦਿਓ, ਲਾ ਦਿਓ, ਸੁਣਾ ਦਿਓ, ਸੁਣਾ ਦਿਓ।
ਚੌਥਾ ਪੈਗ ਆਂਦਾ ਹੁਣ ਤਾਂ ਜੀ, ਲਾ ਦਾਂ ਚੌਥਾ ਪੈਗ ਲਾ ਦਵਾਂ। ਉਹ ਪਹਿਲਾ ਪੈਗ ਲਾ ਕੇ ਭਾਵਾਂ ਅੱਖਾਂ ਵਿੱਚ ਅੱਖਾਂ, ਦੂਜਾ ਪੈਗ ਲਾ ਕੇ ਹੱਥ ਕਾਲਜੇ ਤੇ ਰੱਖਾਂ, ਤੀਜਾ ਪੈਗ ਲਾ ਕੇ ਗੱਲਬਾਤ ਕਰਨੀ, ਚੌਥਾ ਪੈਗ ਲਾ ਕੇ ਤੇਰੀ ਓਏ, ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜਨੀ, ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜਨੀ, ਹਾਏ ਨੀ ਬਾਂਹ ਫੜਨੀ।
ਹੂੰ ਜੀ। ਹੂੰ ਹੂੰ ਪੈਗ ਲਾਉਣੇ ਤੁਸੀਂ?
ਨਾ ਨਾ ਜੀ, ਵੈਸ਼ਨੂੰ ਬੰਦੇ ਆ ਜੀ।
ਵੈਸ਼ਨੂੰ ਬੰਦੇ ਐ।
ਹਾਂਜੀ,
ਬਸ ਇਹ ਗੀਤਾਂ ਗਾਣੇ ਤੱਕ ਹੀ ਸੀਮਿਤ ਰੱਖਣਾ ਆਪਾਂ ਨੇ।
ਜਿੰਮ ਜਿੰਮ ਦੇ ਸ਼ੌਂਕੀ ਤਾਂ ਜੀ।
ਹਾਂ, ਦੇਖੋ ਐਸੀ ਕੋਈ ਪਹਿਲਾਂ ਵੀ ਮਿਲੇ ਹੋਏ ਆ।
ਬ- ਮਿਲੇ ਤਾਂ ਨਹੀਂ ਹੈਗਾ, ਉਦੋਂ ਦੇਖਿਆ ਬਹੁਤ ਵਾਰ ਬਾਈ ਨੂੰ ਕੋਲੋਂ, ਸ਼ੋਅ ਲਾਈਵ ਸ਼ੋਅ ਬਹੁਤ ਦੇਖੇ ਸੀ।
ਅੱਛਾ, ਕੋਲੋਂ ਦੇਖਿਆ। ਅੱਜ ਫਿਰ ਟੱਚ ਕਰਕੇ ਹੱਥ ਮਿਲਾ ਕੇ ਮਿਲਾਵਾਂਗੇ ਤੁਹਾਨੂੰ, ਮਿਲਾਵਾਂਗੇ ਬੱਬੂ ਮਾਨ ਸਾਹਿਬ ਨਾਲ, ਪੂਰੀ ਬੈਠਕ ਕਰਾਵਾਂਗੇ ਤੁਹਾਡੀ, ਗੀਤ ਵੀ ਤੁਹਾਡਾ ਚਲਾਵਾਂਗੇ ਉੱਥੇ, ਉਹਨਾਂ ਨੂੰ ਸੁਣਾਇਓ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਹੋਰ ਵੀ ਸੁਣਾ ਦਿਓ ਜਾਂਦੇ ਜਾਂਦੇ ਫਿਰ। ਹਾਂ, ਇੱਕ ਸੁਣਾ ਦਿਓ, ਸੁਣਾ ਦਈਏ ਜੀ ਇੱਕ ਫਿਰ।
ਇੱਕ ਦਿਨ ਕਿਹੜਾ ਹੋਇਆ
ਹੂੰ ਹੂੰ
ਨਾਲਾ ਨਾਲਾ ਮੱਥਾ ਨੀ ਇਹ ਤਾਂ ਖੁੰਡ ਪੁਰਾਣਿਆ, ਤੂੰ ਕੀ ਵਹਿਲ ਸਿਖਾਉਣ ਨੀ ਇਹ ਤਾਂ ਵੈਲੀ ਲਾਣਿਆ, ਨੀ ਤੂੰ ਕੀ ਵੈਲ ਸਿਖਾਉਣ ਨੀ ਇਹ ਤਾਂ ਵੈਲੀ ਲਾਣਿਆ।
ਹੂੰ ਲਓ ਜੀ, ਆਹ ਦੇਖੋ ਜੀ, ਬੱਬੂ ਮਾਨ ਸਾਹਿਬ ਆ ਰਹੇ ਜੀ ਜੇਆਰ ਥੀਏਟਰ ਰੋਪੜ ਦੇ ਵਿੱਚ ਆਪਣੇ ਫੈਨਸ ਨੂੰ ਮਿਲਣ ਦੇ ਲਈ ਔਰ ਫਿਲਮ ਦਾ ਦੇਖੋ ਰਿਵਿਊ ਦੇਖਣ ਦੇ ਲਈ। ਸਭ ਤੋਂ ਵਧੀਆ ਗੱਲ ਹੈ ਕਿ ਜਦੋਂ ਕੋਈ ਸਟਾਰ ਖੁਦ ਥੀਏਟਰ ਦੇ ਵਿੱਚ ਆਉਂਦਾ ਤੇ ਲੋਕਾਂ ਦੇ ਰੂਬਰੂ ਹੁੰਦਾ ਤੇ ਆਪਣੀ ਆਡੀਅੰਸ ਦੇ ਨਾਲ ਮਿਲਦਾ, ਇਹ ਵੱਡੀ ਗੱਲ ਹੁੰਦੀ ਹੈ। ਪੰਜਾਬੀ ਸਿਨੇਮਾ ਕਿਸ ਪਾਸੇ ਵੱਲ ਨੂੰ ਜਾ ਰਿਹਾ ਹੈ, ਪੰਜਾਬੀ ਫਿਲਮਾਂ ਦਾ ਫਿਲਮਾਂ ਦੀ ਦਸ਼ਾ ਤੇ ਦਿਸ਼ਾ ਕਿਸ ਤਰ੍ਹਾਂ ਦੀ ਹੈ, ਜ਼ਰੂਰ ਇਸ ਗੱਲ ਦੇ ਉੱਤੇ ਕਮੈਂਟ ਕਰਿਓ ਜੀ ਕਿ ਤੁਸੀਂ ਬੱਬੂ ਮਾਨ ਸਾਹਿਬ ਦੇ ਗੀਤਾਂ ਗਾਣਿਆਂ ਦੇ ਜੇਕਰ ਫੈਨ ਹੋ ਤਾਂ ਉਹਨਾਂ ਦੇ ਨਾਂ ਜ਼ਰੂਰ ਲਿਖਿਓ ਜੀ, ਔਰ ਫਿਲਮਾਂ ਕਿਹੜੀਆਂ-ਕਿਹੜੀਆਂ ਬੱਬੂ ਮਾਨ ਸਾਹਿਬ ਦੀਆਂ ਤੁਸੀਂ ਦੇਖੀਆਂ ਹੋਈਆਂ, ਇਹਦੇ ਉੱਤੇ ਵੀ ਕਮੈਂਟ ਕਰਿਓ ਜੀ। ਬੱਬੂ ਮਾਨ ਸਾਹਿਬ ਦੇ ਪਿੰਡ ਦਾ ਨਾਮ ਵੀ ਦੱਸ ਦਿਓ ਜੀ, ਪਿੰਡ ਦਾ ਨਾਮ ਜ਼ਰੂਰ ਦੱਸਿਓ, ਜ਼ਿਲ੍ਹੇ ਦਾ ਨਾਮ ਜ਼ਰੂਰ ਦੇਖਿਓ। ਪੰਜਾਬ ਭਰ ਦੇ ਵਿੱਚ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਜੀ। ਆ ਛੋਟਾ ਜਿਹਾ ਸਵਾਲ ਪਾਤਾ ਤੁਹਾਨੂੰ ਵੀ ਬੱਬੂ ਮਾਨ ਦੇ ਪਿੰਡ ਦਾ ਨਾਮ ਦੱਸਿਓ। ਹਾਂ, ਇੱਕ ਸਵਾਲ ਹੋਰ ਪਾਉਂਦੇ ਜੀ, ਬੱਬੂ ਮਾਨ ਦਾ ਓਰੀਜਨਲ ਨਾਮ ਕੀ ਹੈ ਜੀ, ਨਾਂ ਕੀ ਹੈ ਤੇ ਕਿਹੜੇ ਕਾਲਜ 'ਚ ਪੜ੍ਹਿਆ, ਕਿਹੜੇ ਸਕੂਲ 'ਚ ਪੜ੍ਹੇ ਬੱਬੂ ਮਾਨ ਸਾਹਿਬ ਜੀ। ਦੇਖੋ ਜੀਆਰ ਥੀਏਟਰ ਰੋਪੜ ਦੇ ਵਿੱਚ ਅੱਜ shaunki sardar ਦਾ ਜਿਹੜਾ ਹੈ ਰਿਵਿਊ ਚੱਲ ਰਿਹਾ, ਉੱਥੇ ਆਉਣਾ ਬੱਬੂ ਮਾਨ ਸਾਹਿਬ ਨੇ ਤੇ ਆ ਛੋਟੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਰਿਲੀਜ਼ ਕੀਤੀਆਂ ਤੇ ਇੱਕ ਵੀਡੀਓ ਬੜੀ ਜਲਦੀ ਹੋਰ ਆਏਗਾ ਜੀ। ਆਹ ਦੇਖੋ ਜੀ, ਕੈਮਰਾ ਜੀ ਪਾਇਓ ਜੀ, ਆਹ ਦੇਖੋ ਜੀ, ਇੱਧਰ ਲਿਆਓ ਜੀ ਕੈਮਰਾ ਪਾਓ ਜੀ। Shaunki Sardar, warrior by blood, brother by heart, ਆਹ ਹੈ ਪੰਜਾਬੀਆਂ ਦੀ ਖਾਸੀਅਤ। ਆ ਇੱਥੇ ਪਾਓ ਕੈਮਰਾ ਉੱਪਰ ਨੂੰ ਜੀ, warrior by blood, brother by heart ਜੀ, shaunki sardar ਬੱਬੂ ਮਾਨ ਸਾਹਿਬ ਪੱਗ ਦੇ ਵਿੱਚ ਦੇਖੋ ਬੜਾ ਜ਼ਬਰਦਸਤ ਜਿਹੜਾ ਇਹਨਾਂ ਦਾ ਰੋਲ ਹੈ। ਤੇ ਬਾਕੀ ਫਿਲਮ ਦੀ ਸਟਾਰ ਕਾਸਟ ਬਾਰੇ ਵੀ ਜ਼ਰੂਰ ਲਿਖਿਓ ਜੀ। ਉਹ ਦੇਖੋ ਖੜਾ ਜੀ ਮੁੰਡਾ, ਉਹ ਆਹ ਲੈ ਕੇ ਖੜਾ ਕੈਮਰਾ। ਆਹਾ, ਲਓ ਜੀ, ਪੋਸਟਰ ਰਿਲੀਜ਼ ਕਰ ਰਿਹਾ। ਇੱਕ ਵਾਰੀ ਫੇਰ ਦੱਸ ਦਿਓ ਆਪਣਾ ਨਾਮ ਜੀ।
ਲਵਦੀਪ ਸਿੰਘ ਜੀ।
ਲਵਦੀਪ ਸਿੰਘ। ਆ ਦੇਖੋ ਪੋਸਟਰ ਲਈ ਖੜਾ ਬਾਈ।
ਹੈ।
Autograph tattoo.
ਉਹ ਲੈ ਆਟੋਗ੍ਰਾਫ ਟੈਟੂ। ਨਾਂ ਕੀ ਤੁਹਾਡਾ ਜੀ?
ਹਰਜੀਤ ਸਿੰਘ ਜੀ।
ਉਹ ਕੈਮਰਾ ਇੱਥੇ ਪਾ ਬਈ ਅਜੇਵੀਰ ਸਿੰਘ। ਹੂੰ, ਹਰਜੀਤ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਡਕਾਲਾ ਜੀ।
ਡਕਾਲਾ, ਰੋਪੜ ਦੇ ਹੈ ਜੀ।
ਹਾਂਜੀ, ਰੋਪੜ ਦੇ ਜੀ।
ਹੂੰ, ਕਿੰਨੀ ਵਾਰ ਮਿਲੇ ਬਾਈ ਜੀ ਨੂੰ?
ਦੋ ਵਾਰੀ ਮਿਲੇ ਜੀ।
ਦੋ ਵਾਰੀ ਮਿਲਿਆ ਤੇ ਫੇਰ ਮਿਲਣਾ।
ਫੇਰ ਮਿਲੂੰਗੇ ਜੀ।
ਹੂੰ, ਕੋਈ ਗੀਤ ਗਾਣਾ?
ਗੀਤ ਗਾਣਾ ਜੀ shaunki sardar ਦੇ।
ਹਾਂ ਹਾਂ, ਸੁਣਾ ਦਿਓ। ਤਾੜੀਆਂ ਮਾਰੋ ਬਈ, ਕਲਾਕਾਰ ਯਾਰ ਇੱਕ ਬੱਬੂ ਮਾਨ ਹੋਰ ਆ ਗਿਆ। ਦੇਖੋ ਆਹ ਘੈਂਟ ਕੰਮ ਹੈ, ਜਿੰਦਾਬਾਦ ਹੈ। ਇੱਧਰ ਨੂੰ ਆ ਕੇ ਕੈਮਰੇ ਤੇ ਆ ਕੇ ਨਾਰਾ ਲਾਈਦਾ, ਤੂੰ ਦਿਖਦਾ ਤਾਂ ਹੈ ਨਹੀਂ ਲੱਭਦੀ। ਹਾਂ ਹਾਂ, ਦੇਖੋ ਬੱਬੂ ਮਾਨ ਜਿੰਦਾਬਾਦ। ਹਾਂ ਹੂੰ, ਅੱਛਾ, ਉਹ ਇੱਥੇ ਪੋਸਟਰ ਖੋਲ ਕੇ ਖੜ, ਇੱਥੇ ਤੇਰੀ ਲੋੜ ਹੈ ਯਾਰ, ਤੂੰ ਕੱਟੜ ਫੈਨ।
ਇਹ ਲੁਧਿਆਣੇ ਲੁਧਿਆਣੇ ਮਿਲੇ ਸੀ। ਹਾਂਜੀ, ਲੁਧਿਆਣੇ ਗਏ ਸਪੈਸ਼ਲ।
ਥੋੜੀਆਂ ਤਾੜੀਆਂ ਤੁੜੀਆਂ ਮਾਰ ਦਿਓ ਯਾਰ ਮੁੰਡੇ ਲਈ। ਇੱਧਰ ਨੂੰ ਆ ਜਾਓ, ਦੋ ਚਾਰ ਜਣੇ ਪਿੱਛੇ ਨੂੰ ਆ ਜਾਓ, ਪਿੱਛੇ ਨੂੰ ਆ ਜਾਓ। ਹਾਂ ਹਾਂ ਹਾਂ, ਉਹ ਬਾਈ ਜੀ ਇੱਧਰ ਨੂੰ ਆ ਜਾਓ। ਹਾਂ ਦੇਖੋ ਕੈਮਰੇ 'ਚ ਆਉਂਗੇ ਯਾਰ। ਹਾਂ ਹਾਂ, ਵਾਹ ਜੀ, ਬੱਬੂ ਮਾਨ ਜਿੰਦਾਬਾਦ ਹੋ ਰਹੀ ਹੈ ਜੀ।
ਬੱਬੂ ਮਾਨ,
ਵੀਰ ਖਿੱਚੋ ਦੇ ਨਾਲ ਪਤਾ ਲੱਗੇ।
ਹਾਂ ਜੀ, ਲਓ ਜੀ ਗੋਇਲ ਸਾਹਿਬ ਆ ਗਏ ਜੀ, ਇਸ ਥੀਏਟਰ ਦੇ ਓਨਰ ਮਾਲਕ ਜੀ।
ਹਾਂ,
ਗੋਇਲ ਸਾਹਿਬ ਬਹੁਤ ਵਧੀਆ, ਤਾੜੀਆਂ ਜੀ ਜ਼ੋਰਦਾਰ ਜੀ। ਬੱਬੂ ਮਾਨ ਸਾਹਿਬ ਆ ਰਹੇ ਜੀ। ਆ ਦੇਖੋ ਫੈਨ ਬੱਬੂ ਮਾਨ ਸਾਹਿਬ ਦੇ, ਨਾਰਾ ਲਾ ਰਿਹਾ ਸੀ ਇੱਕ। ਹਾਂ ਬੋਲ ਬਈ ਫਿਰ।
ਬੱਬੂ ਮਾਨ, ਬੱਬੂ ਮਾਨ, ਬੱਬੂ ਮਾਨ।
ਹੂੰ ਹੂੰ, ਲਓ ਜੀ ਜਿੰਦਾਬਾਦ। ਦੇਖੋ ਗੋਇਲ ਸਾਹਿਬ, ਤੁਸੀਂ ਕਮਾਲ ਕੀਤਾ, ਰੋਪੜ ਚ ਜੇਆਰ ਥੀਏਟਰ ਸਟਾਰਟ ਕੀਤਾ। ਕਿਹੜੇ ਸਾਲ ਚ ਸਟਾਰਟ ਕੀਤਾ ਸੀਗਾ ਜੀ?
ਬਿਆਸੀ ਉੱਨੀ ਸੌ ਬਿਆਸੀ ਚ, ਹਾਂਜੀ, ਦੁਸਹਿਰੇ ਵਾਲੇ ਦਿਨ।
ਬਿਆਸੀ ਦੇ ਵਿੱਚ ਜੀ। ਹੂੰ, ਦੁਸ਼ਹਿਰੇ ਵਾਲੇ ਦਿਨ ਬਿਆਸੀ ਦੇ ਵਿੱਚ ਗੋਇਲ ਸਾਹਿਬ ਨੇ ਜੇਆਰ ਥੀਏਟਰ ਰੋਪੜ ਜਿਹੜੀ ਹੈ ਇਸ ਦੀ ਸਥਾਪਨਾ ਕੀਤੀ। ਤੁਸੀਂ ਜੇਆਰ ਥੀਏਟਰ ਰੋਪੜ ਦੇ ਵਿੱਚ ਕਿਹੜੀਆਂ-ਕਿਹੜੀਆਂ ਫਿਲਮਾਂ ਦੇਖੀਆਂ ਨੇ, ਕਿਹੜੇ-ਕਿਹੜੇ ਸੰਨ ਦੇ ਵਿੱਚ ਫਿਲਮਾਂ ਦੇਖੀਆਂ ਨੇ, ਕਿਹਨਾਂ ਦੇ ਨਾਲ ਫਿਲਮਾਂ ਦੇਖੀਆਂ ਨੇ, ਜਰੂਰ ਕਮੈਂਟ ਕਰਿਓ ਤੇ ਦੱਸਿਓ ਜੀ। ਇਹ ਮੁੰਡਾ ਜੀ ਗਾਣਾ ਸੁਣਾਉਣ ਲੱਗਾ ਜੀ। ਹੈ ਜੀ, ਹਾਂਜੀ ਸੁਣਾ ਦੇ ਫਿਰ। ਆ ਜਾ ਆ ਜਾ ਆ ਜਾ, ਉਹ ਫੜ ਲਓ ਯਾਰ, ਫੜ ਲਓ ਫੜ ਲਓ ਫੜ ਲਓ ਫੜ ਲਓ, ਜਾਣ ਨਹੀਂ ਦੇਣਾ, ਜਾਣ ਨਹੀਂ।
ਇੱਕ ਇੱਕ ਮੇਰੀ ਬੇਨਤੀ ਸੁਣੋ ਜੀ, ਕੀ ਗੱਲ ਹੈ ਇੱਕ ਦੱਸਾਂ ਤੁਹਾਡਾ ਅੰਕਲ ਰਮੇਸ਼ ਕੋਲ ਜਿਹੜੀ ਗੱਲ ਮੂੰਹ ਚੋਂ ਕਹਿੰਦਾ, ਸੋਚ ਕੇ ਕਹਿੰਦਾ ਹੁੰਦਾ ਹੈ, ਅਦਰਵਾਈਜ਼
ਹਾਂਜੀ ਹਾਂਜੀ, ਹੂੰ
ਠੀਕ ਹੈ ਜੀ।
ਮੈਂ ਨਹੀਂ ਕਰਦਾ।
ਹੂੰ
ਜਿਸ ਤਰ੍ਹਾਂ ਮੈਂ ਹੁਣ ਬੱਬੂ ਮਾਨ ਜੀ ਨੂੰ ਕਿਹਾ ਸੀਗਾ, ਮੈਂ ਮਾਨ ਸਾਹਿਬ ਜੇ ਆਉਣਾ ਤਾਂ ਮੈਨੂੰ ਦੇ ਦਿਓ ਟਾਈਮ ਤੁਸੀਂ ਘੱਟੋ ਚਾਲੀ ਮਿੰਟ ਦਾ, ਤੁਸੀਂ ਦੇ ਦਿਓ ਦਸ ਮਿੰਟ ਦਾ।
ਜੀ, ਹੂੰ ਜੀ।
ਕਹਿੰਦਾ ਗੋਇਲ ਸਾਹਿਬ ਪੰਜਾਹ ਮਿੰਟ ਦਿੱਤੇ।
ਲਓ ਜੀ ਕੈਮਰਾ ਗੋਇਲ ਸਾਹਿਬ ਤੇ ਪਾਓ ਜੀ ਇੱਧਰ ਪੰਜਾਹ ਮਿੰਟ। ਉਹ ਗੋਇਲ ਸਾਹਿਬ ਜਿੰਦਾਬਾਦ ਕਰ ਦੋ।
ਬਾਪੂ ਜਿੰਦਾਬਾਦ, ਜਿੰਦਾਬਾਦ,
ਗੋਇਲ ਸਾਹਿਬ ਫੇਰ ਬੋਲ।
ਜਿੰਦਾਬਾਦ, ਜਿੰਦਾਬਾਦ।
ਨੌਜਵਾਨ ਸਾਥੀ, ਤੁਸੀਂ ਖੁਸ਼ ਹੋ, ਮੈਂ ਵੀ ਖੁਸ਼ ਹਾਂ। ਫਿਰ
ਇੱਧਰ ਗੋਇਲ ਸਾਹਿਬ ਕੈਮਰੇ ਤੇ ਦੇਖ ਕੇ ਜੀ ਸ਼ਹਿਰ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਜੀ? ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ ਜੀ, ਸ਼ਹਿਰ ਵਾਸੀਆਂ ਨੂੰ ਸੁਨੇਹਾ ਦਿਓ ਜੀ ਵੀ ਆ ਜਾਣ ਜੀ।
ਮੈਂ ਕਹਿੰਦਾ ਵੀ ਸ਼ਹਿਰ ਵਾਸੀਆਂ ਨੂੰ ਬ- ਨੌਜਵਾਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਹੈ। ਅੱਜ ਮੈਂ ਨੌਜਵਾਨਾਂ ਦਾ ਹੌਸਲਾ ਦੇਖ ਕੇ ਆਪਦੇ ਆਪ ਨੂੰ ਖੁਸ਼ੀ ਮਹਿਸੂਸ ਕੀਤਾ ਵੀ ਸਾਡੇ ਸ਼ਹਿਰ 'ਚ ਇੰਨੇ ਨੌਜਵਾਨ ਹੈ ਜਿਹੜੇ ਕਿ ਇੱਕ ਬੰਦੇ ਦੀ ਕਦਰ ਜਾਣਦੇ ਹੈ, ਇੱਕ ਐਕਟਰ ਦੀ ਕਦਰ ਜਾਣਦੇ ਹੈ, ਇੱਕ ਆਰਟਿਸਟ ਦੀ ਕਦਰ ਜਾਣਦੇ ਹੈ।
ਹੂੰ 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 ਹੂੰ
ਆਓ ਸਾਰੇ ਆਰਟਿਸਟਾਂ ਦੀ ਜਿੰਦਾਬਾਦ ਕਰੀਏ ਤੇ ਉਹਦਾ ਹੌਸਲਾ ਵਧੇ ਵੀ ਅਸੀਂ ਐਸੇ ਰੁਝੇਨ 'ਚ ਨਸ਼ਾ ਛੱਡ ਕੇ ਐਸੇ ਰੁਝੇਨ 'ਚ ਜਾਈਏ, ਜੈ ਜੈਕਾਰ ਕਰਦੇ ਜਾਈਏ।
ਹੂੰ ਹੂੰ ਹੂੰ, ਵਾਹ ਜੀ ਵਾਹ, ਦੇਖੋ ਵਾਹ ਜੀ ਵਾਹ।
ਉਹ ਚੀਜ਼ ਇਹ ਹੈ ਜੀ, ਹੈ ਜੀ ਕਲਾਕਾਰ ਚੀਜ਼ ਇਹ ਹੈ ਜੀ, ਚੀਜ਼ ਇਹ ਹੈ ਜੀ।
ਹਾਂਜੀ, ਹੂੰ, ਬਿਲਕੁਲ ਜੀ।
ਬਸ ਬਾਕੀ ਤਾਂ ਪ੍ਰਭੂ ਵਾਹਿਗੁਰੂ ਹੈ।
ਵਧੀਆ ਬੰਦਾ ਜੀ ਉਹ, ਅਸੀਂ ਉਸਤਾਦ ਮੰਨਦੇ ਉਹਨੂੰ।
ਹਾਂ, ਉਸਤਾਦ ਮੰਨਦੇ ਜੀ।
ਹਾਂਜੀ, ਕਿਉਂ ਮੰਨਦੇ ਆ?
ਹੂੰ
ਜਦੋਂ ਇੱਥੇ ਮਈਆ ਲੱਗ ਰਹੀ ਸੀ, ਉਹਨਾਂ ਨੇ ਪਹਿਲੇ ਹੀ ਕਹਿ ਦਿੱਤਾ ਤਾ, ਕਹਿੰਦਾ ਲੜਾਈ ਹੋਣੀ ਆ ਤੁਹਾਡੀ, ਆਉਣੀ ਆ ਵੀ ਅਮਰੀਕਾ 'ਚ ਜਾ ਕੇ ਤੁਹਾਡੀ ਨਾ ਆਪਣੀ ਫੈਸਲਾ ਆਉਣਾ ਤੁਹਾਡਾ।
ਹੂੰ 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 ਅੱਛਾ, ਪਹਿਲਾਂ ਹੀ ਕਹਿਤਾ ਸੀ ਉਹਨਾਂ ਨੇ।
ਉਹਨਾਂ ਨੇ ਪਹਿਲੇ ਹੀ ਗੱਲ ਕਰਤੀ ਸੀ, ਉਹੀ ਗੱਲ ਹੋਈ ਹੈ, ਉਹਨਾਂ ਨੇ ਹੀ ਫੈਸਲਾ ਕਰਿਆ।
ਹੂੰ ਜੀ। ਪਰ ਕੱਟੜ ਫੈਨ ਹੈ ਬੱਬੂ ਮਾਨ ਜੀ ਦੇ।
ਉਸਤਾਦ ਜੀ ਮੰਨਦੇ ਆ।
ਨਾਂ ਕੀ ਉਸਤਾਦ ਜੀ ਤੁਹਾਡੇ? ਹਾਂ, ਕਿਆ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਜਿੰਦਰ ਸਿੰਘ, ਲੋਧੀ ਮਾਜਰਾ।
ਕਿੱਥੋਂ ਹੈ, ਪਿੰਡ ਕਿਹੜਾ ਜੀ? ਲੋਧੀ ਮਾਜਰੇ ਤੋਂ ਗੁਰਜਿੰਦਰ ਸਿੰਘ ਜੀ ਲਈ ਜ਼ੋਰਦਾਰ ਤਾੜੀਆਂ ਹੋ ਜਾਣ ਜੀ, ਉਸਤਾਦ ਜੀ ਮੰਨਦੇ ਇਹਨਾਂ ਨੂੰ। ਲਓ ਜੀ।
ਤੇ ਆਪਣਾ ਗੱਡੀ ਪਰ ਵੀ ਸ਼ੇਰ ਲਿਖਾਇਆ ਵਾ ਆਪਾਂ ਨੇ,
ਹੂੰ ਬੋਲੋ ਸ਼ੇਰ ਬੋਲੋ।
ਸ਼ੇਰ ਸੁਣਾਉਣਾ ਨਹੀਂ ਹੈਗਾ।
ਉਹ ਸੁਣਾ ਦੋ, ਸੁਣਾ, ਕਹਿ ਦੋ ਯਾਰ, ਕਹੋ, ਸੁਣਾਓ ਸੁਣਾਓ, ਸੁਣਾ ਦੇ ਸੁਣਾ ਦੇ ਸੁਣਾ ਦੇ ਸੁਣਾ ਦੇ।
ਸੁਣਾ ਸੁਣਾ, ਸੁਣੋ ਗੱਲ, ਸੁਣਾਉਣਾ ਨਹੀਂ ਹੈਗਾ।
ਹਾਂ ਹਾਂ। ਹੂੰ
ਆਪਾਂ ਛੱਲਾ ਵੀ ਉਹਦੇ ਨਾਂ ਦਾ ਪਾਇਆ ਵਾ, ਸਾਰਾ ਕੁਝ ਆਪਾਂ ਇੱਜ਼ਤ ਕਰਦੇ ਆ, ਆਪਾਂ ਉਸਤਾਦ ਆ।
ਉਹ ਛੱਲਾ ਪਾਇਆ?
ਨਾ ਮੇਰੇ ਕੋਲ ਨਹੀਂ ਹੈਗਾ, ਗੱਡੀ 'ਚ ਪਿਆ।
ਅੱਛਾ, ਗੱਡੀ 'ਚ ਪਿਆ। ਹੂੰ ਅੱਛਾ।
ਉਸਤਾਦ ਨਾਂ ਤੇ ਆਪਾਂ ਨੇ ਛੱਲਾ ਪਾਇਆ ਵਾ ਗੱਡੀ 'ਚ, ਠੀਕ ਹੈ ਜੀ। ਸਾਰਾ ਕੁਝ ਕਰਿਆ ਵਾ।
ਹੂੰ
ਮੇਰੇ ਕੋਲ ਵੀਡੀਓ ਪਈ ਵੀ ਆ, ਤੁਹਾਨੂੰ ਦਿਖਾ ਵੀ ਦਿੰਦਾ ਮੈਂ।
ਹਾਂ ਹਾਂ ਹਾਂ, ਚੱਲ ਵੀਡੀਓ ਵੀ ਆਪਾਂ ਦੇਖ ਲਾਂਗੇ।
ਨਾ ਨਾ, ਜਿਹੜੀ ਗੱਲ ਵੇਟ, ਮੈਂ ਦੇਖਣ ਗਿਆ ਉਸ ਟਾਈਮ ਉਸ ਉਹਨਾਂ ਨੂੰ, ਠੀਕ ਹੈ, ਤੁਹਾਨੂੰ ਦਿਖਾ ਵੀ ਦਿੰਦਾ ਮੈਂ।
ਅੱਛਾ ਅੱਛਾ, ਜਦ ਬੱਬੂ ਮਾਨ ਸਾਹਿਬ ਨੂੰ ਵੇਖਣ ਗਏ ਸੀ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ ਲਓ ਜੀ, ਆਹ ਦੇਖੋ ਜੀ, ਜ਼ਬਰਦਸਤ ਕੰਮ ਹੈ ਜੀ।
ਹਾਂ।
ਔਰ ਜੇ ਆਰ ਥੀਏਟਰ ਰੋਪੜ ਦੇ ਇਹ ਵੀਡੀਓ ਬਣ ਰਿਹਾ ਤੇ ਇੱਥੇ ਅਸੀਂ ਇਹਨਾਂ ਦੇ ਫੈਨਸ ਨੂੰ ਮਿਲੇ ਹਾਂ ਤੇ ਭਾਜੀ ਇੱਕ ਦਿਖਾਣਾ ਚਾਹੁੰਦੇ ਹਾਂ ਵੀਡੀਓ ਜੀ। ਆਓ ਜੀ, ਵੀਡੀਓ ਦਿਖਾਓ ਜੀ ਬੱਬੂ ਮਾਨ ਸਾਹਿਬ ਦਾ ਜੀ। ਔਰ ਦੇਖੋ, ਜਰੂਰ ਕਮੈਂਟ ਕਰਿਓ ਕਿ ਆਹ ਐਂਟਰਟੇਨਿੰਗ ਵੀਡੀਓ ਤੁਹਾਨੂੰ ਕਿੱਦਾਂ ਦਾ ਲੱਗਿਆ। ਰੋਪੜ ਦੇ ਵਿੱਚ ਜੇ ਆਰ ਥੀਏਟਰ ਦੇ ਵਿੱਚ ਬੱਬੂ ਮਾਨ ਸਾਹਿਬ shaunki sardar ਫਿਲਮ ਦੇ ਲਈ ਆ ਰਹੇ ਹੈ, ਆਪਣੇ ਫੈਨਸ ਨੂੰ ਮਿਲਣ ਆ ਰਹੇ ਹੈ ਔਰ ਸ਼ਹਿਰ ਦੇ ਵਿੱਚ ਬੜੀ ਜਸ਼ਨ ਦਾ ਮਾਹੌਲ ਹੈ। ਇੱਕ ਵਾਰੀ ਫੇਰ ਕੈਮਰਾ ਪਾਇਓ ਜੀ, ਇੱਥੇ ਦੇਖੋ ਜੀ, ਆਹ ਪੂਰਾ ਪੋਸਟਰ ਹੈ ਜੀ। ਔਰ ਬੱਬੂ ਮਾਨ ਸਾਹਿਬ ਦੀ ਫਿਲਮ shaunki sardar ਇਸ ਸਮੇਂ ਪੰਜਾਬ ਦੇ ਵਿੱਚ ਬੜੀ ਟ੍ਰੈਂਡਿੰਗ ਮੂਵੀ ਚੱਲ ਰਹੀ ਹੈ ਜੀ। ਔਰ ਮੈਂ ਜਿਸ ਤਰ੍ਹਾਂ ਦਾ ਰਿਵਿਊ ਮਿਲ ਰਿਹਾ ਵੀ ਦੇਖਾਂਗਾ ਜ਼ਰੂਰ, ਤੇ ਤੁਹਾਨੂੰ ਵੀ ਇਹ ਫਿਲਮ ਦੇਖਣੀ ਚਾਹੀਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।